ਮੈਨੂੰ ਜੋ ਲੱਗਦਾ ਤਿੰਨ ਸਾਲ ਦਾ ਸਮਾਂ ਸਰਕਾਰ ਨੂੰ ਹੋਣ ਵਾਲਾ, ਤਿੰਨ ਸਾਲ ਦੇ ਵਿੱਚ ਇਹਨਾਂ ਨੇ ਕੋਈ ਡੱਕਾ ਨਹੀਂ ਤੋੜਿਆ। ਭਗਵੰਤ ਮਾਨ ਸਾਹਿਬ ਦੀ ਜਦੋਂ ਦੀ ਸਰਕਾਰ ਆਈ ਹੈ, ਇਸ ਤੋਂ ਯਾਰ ਇਹ ਹੋਂਦ ਚ ਨਾ ਆਉਂਦੇ ਆਮ ਆਦਮੀ ਪਾਰਟੀ ਦੇ ਜਿਹੜੇ ਜਿਹੜੇ ਪਾਰਟੀ ਹੈ ਇਹ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ, ਜਿਹੜਾ ਕਿ ਆਉਣ ਵਾਲੇ ਕਈ ਸਾਲ ਲੱਗ ਜਾਣਗੇ ਪੰਜਾਬ ਦੇ ਹਾਲਾਤਾਂ ਨੂੰ ਸੁਧਰਨ ਲਈ। ਧਰਮ ਪਤਨੀ ਭਗਵੰਤ ਮਾਨ ਸਾਹਿਬ ਦੀ, ਜਿਹੜੇ ਕਿ ਹੁਣੇ ਸਿਆਸਤ ਦੇ ਵਿੱਚ ਆਏ ਨੇ ਜਲੰਧਰ ਜਿਮਨੀ ਚੋਣ ਦੇ ਵਿੱਚ, ਉਹ ਕਹਿ ਕੇ ਗਏ ਨੇ, ਸਟੇਜ ਤੋਂ ਅਨਾਉਂਸ ਕਰਕੇ ਗਏ ਨੇ ਵੀ ਅਸੀਂ ਭੈਣਾਂ ਨੂੰ ਗਿਆਰਾਂ ਸੌ ਰੁਪਈਆ। ਭੈਣੇ ਝੂਠ ਨਾ ਬੋਲ ਮੇਰੀ ਭੈਣ, ਗਿਆਰਾਂ ਸੌ ਤੁਸੀਂ ਵੀ ਝੂਠ ਬੋਲਣ ਲੱਗੇ ਭਗਵੰਤ ਮਾਨ ਸਾਹਿਬ ਵਾਂਗ। ਨਸ਼ਾ ਤਾਂ ਬਾਈ ਜੀ ਇੰਨਾ ਕੁ ਵੱਧ ਗਿਆ, ਹਰ ਇੱਕ ਗਲੀ ਹਰ ਇੱਕ ਮੁਹੱਲੇ ਦੇ ਵਿੱਚ ਸਿਰਫ ਫੋਨ ਦੀ ਗੱਲ ਹੈ, ਨਸ਼ਾ ਪੁੜੀਆਂ 'ਚ ਬੰਦ ਹੋ ਗਏ, ਤੁਹਾਡੇ ਘਰ ਡਿਲੀਵਰੀ, ਹੋਮ ਡਿਲੀਵਰੀ ਫ੍ਰੀ ਹੈ। ਪੰਜਾਬ ਪੁਲਿਸ ਕੰਮ ਕਰਨਾ ਚਾਹੁੰਦੀ ਹੈ ਇਸ ਟੌਪਿਕ ਤੇ, ਪਰ ਇਹ ਨਹੀਂ ਕਰਨ ਦੇ ਰਹੇ ਉਹਨਾਂ ਨੂੰ। ਇਹ ਗਲਤੀ ਸਾਰੀ ਸਰਕਾਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਰੰਗਲਾ ਪੰਜਾਬ ਬਣਾਉਣ ਦੀ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ, ਪਰ ਦੂਜੇ ਪਾਸੇ ਜੇ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਆਏ ਦਿਨ ਗੈਂਗ ਵਾਰ ਵਾਧਾ ਜਾ ਰਿਹਾ ਤੇ ਨਸ਼ੇ ਦਾ ਬੋਲਬਾਲਾ ਵੀ ਵਾਧਾ ਜਾ ਰਿਹਾ। ਸਾਡੇ ਨਾਲ ਭਾਜਪਾ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਜੁੜੇ ਨੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਅੱਜ ਪੰਜਾਬ ਦੇ ਹਾਲਾਤਾਂ ਦੀ ਗੱਲਬਾਤ ਕਰਾਂਗੇ ਤੇ ਹੋਰ ਜਿਹੜੇ ਮੁੱਦੇ ਨੇ ਉਹਨਾਂ ਦਾ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ। ਸਿੱਧੂਪੁਰ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਮਿਹਰਬਾਨੀ ਤੁਹਾਡੀ।
ਸਿੱਧੂਪੁਰ ਜੀ, ਗੱਲ ਕਰੀਏ ਆਪਾਂ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਕਰਜ਼ਾ ਲੈ ਲੈ ਕੇ ਆਏ ਦਿਨ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਤੇ ਵਿਕਾਸ ਕਾਰਜਾਂ ਦੇ ਦਾਅਵੇ ਕਰ ਰਹੀ ਹੈ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਵਿਕਾਸ ਕਾਰਜ ਨੇ ਜੀ, ਮੈਨੂੰ ਜੋ ਲੱਗਦਾ ਤਿੰਨ ਸਾਲ ਦਾ ਸਮਾਂ ਸਰਕਾਰ ਨੂੰ ਹੋਣ ਵਾਲਾ, ਤਿੰਨ ਸਾਲ ਦੇ ਵਿੱਚ ਇਹਨਾਂ ਨੇ ਕੋਈ ਡੱਕਾ ਨਹੀਂ ਤੋੜਿਆ।
ਹੂੰ
ਸਿਰਫ ਇਹਨਾਂ ਨੇ ਇੱਕ ਜਿਹੜੇ ਮੈਡੀਕਲ ਵਾਲੇ ਬਣਵਾਏ ਸੀਗੇ, ਸਿਰਫ ਉਹਨਾਂ ਨੂੰ ਪੇਂਟ ਕਰਕੇ ਇਹਨਾਂ ਨੇ ਉਸ ਤੋਂ ਬਾਅਦ ਕੋਈ ਵੀ ਡੱਕਾ ਨਹੀਂ ਤੋੜਿਆ। ਬਿਜਲੀ ਮੁਫਤ ਦੀ ਗੱਲ ਕੀਤੀ ਸੀ, ਵੱਡੇ ਵੱਡੇ ਬਿੱਲ ਆ ਰਹੇ ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਬਿੱਲ ਗਰੀਬਾਂ ਨੂੰ, ਜਿਨ੍ਹਾਂ ਦੇ ਘਰ ਏਸੀ ਵੀ ਨਹੀਂ ਹੈ। ਮੈਂ ਦੱਸ ਸਕਦਾ, ਚਲੋ ਮੇਰੇ ਨਾਲ। ਇਹ ਤਾਂ ਹਾਲਾਤ ਨੇ ਯਾਰ, ਪੰਜਾਬ ਦੇ ਲੋਕਾਂ ਦੇ ਹਾਲਾਤ ਇਹਨਾਂ ਨੇ ਇੰਨੇ ਕੁ ਬਦਤਰ ਕਰ ਦਿੱਤੇ ਬਾਈ ਜੀ, ਪੁੱਛੋ ਨਾ ਕੁਛ। ਕੰਗਾਲ ਕਰ ਦਿੱਤਾ ਪੰਜਾਬ ਨੂੰ ਇਹਨਾਂ ਨੇ, ਕੰਗਾਲ। ਭਗਵੰਤ ਮਾਨ ਸਾਹਿਬ ਦੀ ਜਦੋਂ ਦੀ ਸਰਕਾਰ ਆਈ ਹੈ, ਇਸ ਤੋਂ ਯਾਰ ਇਹ ਹੋਂਦ ਚ ਨਾ ਆਉਂਦੇ ਆਮ ਆਦਮੀ ਪਾਰਟੀ ਦੇ ਜਿਹੜੇ ਜਿਹੜੇ ਪਾਰਟੀ ਹੈ ਇਹ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ, ਜਿਹੜਾ ਕਿ ਆਉਣ ਵਾਲੇ ਕਈ ਸਾਲ ਲੱਗ ਜਾਣਗੇ ਪੰਜਾਬ ਦੇ ਹਾਲਾਤਾਂ ਨੂੰ ਸੁਧਰਨ ਲਈ।
ਭਾਜਪਾ ਹੋਰ ਪਾਰਟੀ ਦੇ ਨੁਮਾਇੰਦੇ ਕਹਿ ਰਹੇ ਨੇ ਕਿ ਪੰਜਾਬ ਨੂੰ ਤਬਾਹ ਕਰਤਾ ਆਮ ਆਦਮੀ ਪਾਰਟੀ ਵੱਲੋਂ, ਪਰ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਜਾਂ ਹੋਰ ਅਹੁਦੇਦਾਰ ਨੇ ਉਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ ਉਹ ਕਿਸੇ ਹੋਰ ਸਰਕਾਰ ਨੇ ਸੱਤਰ ਸਾਲਾਂ ਵਿੱਚ ਕਿਸੇ ਨੇ ਨਹੀਂ ਕੀਤਾ, ਲੁੱਟਿਆ ਹੀ ਆ, ਚਾਹੇ ਭਾਜਪਾ ਹੋਵੇ ਚਾਹੇ ਹੋਰ ਸਰਕਾਰਾਂ ਹੋਣ।
ਬਿਲਕੁਲ। ਸਿਰ ਸਿਰਫ ਸਿਰਫ ਬਾਈ ਜੀ, ਜੇ ਲੁੱਟਣ ਦੀ ਤੁਸੀਂ ਗੱਲ ਕਰਦੇ ਹੋ ਨਾ, ਮੈਂ ਆਪਣੀ ਗੱਲ ਨੂੰ ਤੁਸੀਂ ਦਬਾਉਂਦਾ ਨਹੀਂ। ਜੇ ਲੁੱਟਿਆ ਹੁੰਦਾ ਤਾਂ ਲੋਕਾਂ ਨੇ ਤੀਸਰੀ ਵਾਰ ਰਿਕਾਰਡ ਪੈਦਾ ਕੀਤਾ ਦੇਸ਼ ਦੇ ਵਿੱਚ, ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਬਣਾਈ ਹੈ ਕੇਂਦਰ ਦੇ ਵਿੱਚ, ਇਹ ਲੋਕਾਂ ਨੇ ਬਣਾਈ ਹੈ। ਤੇ ਪੰਜਾਬ ਦੇ ਵਿੱਚ ਪੱਚੀ ਲੱਖ ਤੋਂ ਉੱਪਰ ਲੋਕਾਂ ਨੇ ਸਾਨੂੰ ਪਸੰਦ ਕੀਤਾ ਭਾਰਤੀ ਜਨਤਾ ਪਾਰਟੀ ਨੂੰ।
ਪੱਚੀ ਤੋਂ ਤੀਹ ਸੀਟਾਂ ਅਸੀਂ ਹੁਣ ਜਿੱਤੇ ਹੋਏ ਆ ਬਾਈ ਜੀ ਪਾਰਲੀਮੈਂਟ ਦੇ ਇਲੈਕਸ਼ਨਾਂ ਦੇ ਵਿੱਚ। ਜੇ ਲੋਕ ਪਿਆਰ ਕਰਨ, ਉਹਨਾਂ ਨੂੰ ਪਤਾ ਹੈ ਕਿ ਕੇਂਦਰ ਸਰਕਾਰ ਹੀ ਪੰਜਾਬ ਦਾ ਜਿਹੜਾ ਹੈ ਸਰਬਪੱਖੀ ਵਿਕਾਸ ਕਰ ਸਕਦੀ ਹੈ, ਇਹਨਾਂ ਦੇ ਪੱਲੇ ਕੁਝ ਨਹੀਂ, ਸਿਰਫ ਇਹ ਡਰਾਮੇ ਕਰ ਸਕਦੇ ਨੇ। ਤੁਸੀਂ ਮੰਤਰੀਆਂ ਦੀ ਇਹਨਾਂ ਦੀ ਗੱਲ ਕੀਤੀ ਹੈ, ਕਿਹੜੇ ਮੰਤਰੀ ਕੋਲ ਪਾਵਰ ਹੈ ਇਹਨਾਂ ਦੇ? ਪਾਵਰ ਇੱਕੇ ਬੰਦੇ ਕੋਲ ਹੈ, ਕੇਜਰੀਵਾਲ ਕੋਲ। ਉੱਥੋਂ ਇਸ਼ਾਰਾ, ਭਾਵੇਂ ਉਹ ਜੇਲ੍ਹ 'ਚ ਨੇ, ਉੱਥੋਂ ਇਸ਼ਾਰਾ ਹੋਵੇਗਾ ਤਾਂ ਕੋਈ ਇੱਥੇ ਇੰਪਲੀਮੈਂਟ ਹੋਏਗਾ, ਨਹੀਂ ਤਾਂ ਕੋਈ ਇੰਪਲੀਮੈਂਟ ਨਹੀਂ। ਸਵੇਰੇ ਫੈਸਲਾ ਲੈਂਦੇ ਨੇ, ਸ਼ਾਮ ਨੂੰ ਵਾਪਸ ਕਰਨਾ ਪੈਂਦਾ। ਕਾਰਨ ਕੇਜਰੀਵਾਲ, ਕੇਜਰੀਵਾਲ ਸਰਕਾਰ ਚਲਾ ਰਿਹਾ। ਮੈਂ ਤਾਂ ਇੱਥੋਂ ਤੱਕ ਸਮਝਦਾ ਕੇਜਰੀਵਾਲ ਹੀ ਦੂਜਾ ਮੁੱਖ ਮੰਤਰੀ ਹੈ।
ਤੁਸੀਂ ਕਿਹਾ ਕਿ ਭਾਜਪਾ ਵੱਲੋਂ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਪੰਜਾਬ ਭਾਜਪਾ ਵੱਲੋਂ ਪੰਜਾਬ ਨਾਲ ਪੱਖਪਾਤ ਕਿਉਂ ਕੀਤਾ ਜਾ ਰਿਹਾ? ਪੰਜਾਬ ਦੇ ਕਿਸਾਨ ਸੜਕਾਂ ਤੇ ਨੇ, ਐਮਐਸਪੀ ਦੀ ਗਰੰਟੀ ਕਿਉਂ ਨਹੀਂ ਦਿੱਤੀ ਜਾ ਰਹੀ ਕਿਸਾਨਾਂ ਨੂੰ?
ਦੇਖੋ, ਗੱਲ ਇਹ ਹੈ ਜੀ, ਸਭ ਤੋਂ ਵੱਧ ਜਿਹੜੀ ਐਮਐਸਪੀ ਦੀ ਗਰੰਟੀ ਹੈ, ਜਿਹੜੇ ਤੁਸੀਂ ਕਹਿ ਰਹੇ ਹੋ, ਹਰਿਆਣੇ ਤੋਂ ਵੱਧ ਤੁਸੀਂ ਚੈੱਕ ਕਰਕੇ ਦੇਖ ਲਓ, ਪੰਜਾਬ ਦੀਆਂ ਫਸਲਾਂ ਤੇ ਪੰਜਾਬੀਆਂ ਨੂੰ ਮਿਲ ਰਹੀਆਂ ਨੇ ਕੇਂਦਰ ਸਰਕਾਰ ਵੱਲੋਂ। ਤੁਸੀਂ ਰਿਕਾਰਡ ਚੱਕੋ ਯਾਰ, ਇੱਦਾਂ ਆਪਾਂ ਗੱਲਾਂ ਨਾਲ ਤਾਂ ਕੁਝ ਨਹੀਂ ਬਣਨਾ। ਠੀਕ ਹੈ, ਸਾਡੇ ਕਿਸਾਨ ਵੀਰ ਨੇ, ਕੁਝ ਨਾਰਾਜ਼ਗੀਆਂ ਨਹੀਂ ਹੋ ਸਕਦੀਆਂ। ਇਹ ਜਿਹੜੇ ਦੂਜੀਆਂ ਪਾਰਟੀਆਂ ਦੇ ਇਸ਼ਾਰੇ ਨੇ, ਕੁਝ ਜਿਹੜੇ ਨਕਲੀ ਜਿਹੜੇ ਬੰਦੇ ਨੇ, ਉਹ ਗੱਲ ਕਰਦੇ ਨੇ, ਮਾਹੌਲ ਨੂੰ ਖਰਾਬ ਕਰਨ ਦੀ ਗੱਲ ਹੈ। ਅਸੀਂ ਹਰ ਵੇਲੇ ਕੇਂਦਰ ਸਰਕਾਰ, ਜਦੋਂ ਇੱਕ ਤਿੰਨ ਤਿੰਨ ਮੰਤਰੀ ਕੇਂਦਰ ਦੇ ਵਜ਼ੀਰ ਇੱਥੇ ਚੰਡੀਗੜ੍ਹ ਆ ਕੇ, ਦਿੱਲੀ ਨਹੀਂ ਕਿਸਾਨਾਂ ਵੀਰਾਂ ਨੂੰ ਜਾਣਾ ਪਿਆ, ਇੱਥੇ ਆ ਕੇ ਮਸਲੇ ਹੱਲ ਹੋ ਰਹੇ ਨੇ। ਜੇ ਹੋਰ ਗੱਲ ਕਰਨਾ ਚਾਹੁੰਦੇ ਨੇ, ਅਸੀਂ ਤਿਆਰ ਹਾਂ ਯਾਰ, ਕੋਈ ਗੱਲ ਨਹੀਂ। ਜੇ ਕੋਈ ਕਮੀ ਪੇਸ਼ੀ ਹੈਗੀ ਹੈ ਤਾਂ ਭਾਰਤੀ ਜਨਤਾ ਪਾਰਟੀ, ਕੇਂਦਰ ਦੀ ਸਰਕਾਰ ਕਿਸਾਨਾਂ ਦੇ ਨਾਲ ਹਰ ਵੇਲੇ ਤਿਆਰ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਬਾਈ।
ਆਮ ਆਦਮੀ ਪਾਰਟੀ ਦੇ ਨੇਤਾ ਇਹ ਵੀ ਕਹਿ ਰਹੇ ਨੇ ਕਿ ਭਾਜਪਾ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਤੋਂ ਡਰ ਰਹੀ ਹੈ, ਕਿਉਂਕਿ ਬਿਨਾਂ ਨਿਰਦੋਸ਼ ਬੰਦੇ ਨੂੰ ਕੇਜਰੀਵਾਲ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ।
ਬਾਈ ਜੀ, ਪ੍ਰੂਫਾਂ ਦੇ ਆਧਾਰ ਤੇ ਅੰਦਰ ਕੀਤਾ ਹੈ ਸ਼ਰਾਬ ਘੁਟਾਲੇ 'ਚ, ਪ੍ਰੂਫਾਂ ਦੇ ਆਧਾਰ ਤੇ। ਇੱਦਾਂ ਨਹੀਂ ਕੋਈ ਕਿਸੇ ਨੂੰ ਚੱਕ ਕੇ, ਕੋਈ ਰਾਹ ਜਾਂਦੇ ਨੂੰ ਚੱਕ ਕੇ ਅੰਦਰ ਫੜਾ ਦੂਗਾ ਯਾਰ। ਮੁੱਖ ਮੰਤਰੀ ਆ ਉਹ ਆਖਰ ਨੂੰ। ਪ੍ਰੋਟੋਕੋਲ 'ਚ ਮੁੱਖ ਮੰਤਰੀ ਦਾ ਦਾਇਰਾ ਬਹੁਤ ਵੱਡਾ ਹੁੰਦਾ ਹੈ। ਇੱਦਾਂ ਕੋਈ ਕਿਸੇ ਨੂੰ ਫੜ ਕੇ ਦਿੰਦਾ ਜਦ ਤੱਕ ਪ੍ਰੂਫ ਨਾ ਸਾਬਤ ਹੋਣ। ਪ੍ਰੂਫ ਸਾਬਤ ਹੋਏ ਤੁਹਾਡੇ ਸਾਹਮਣੇ ਸਲਾਖਾਂ ਦੇ ਪਿੱਛੇ ਆ। ਭਾਵੇਂ ਉਹ ਕਿਸੇ ਚੀਜ਼ ਦਾ ਬਹਾਨਾ ਕਰਨ, ਬਿਮਾਰੀ ਦਾ ਕਰਨ, ਕਿਸੇ ਦਾ ਕਰਨ, ਪਰ ਜ਼ਮਾਨਤ ਤੱਕ ਕਾਨੂੰਨ ਨੇ ਦੇਣੀ ਹੈ ਨਾ। ਇੱਕ ਵੱਡਾ ਅਪਰਾਧ ਹੈ ਤੇ ਉਸ ਹਿਸਾਬ ਨਾਲ ਜ਼ਮਾਨਤਾਂ ਨੇ। ਇਹ ਗੱਲਾਂ ਜੋ ਮਰਜ਼ੀ ਕਰੀ ਜਾਣ ਕੋਈ ਇਹਨਾਂ ਦੇ, ਤੁਸੀਂ ਭਾਵੇਂ ਮੰਤਰੀ ਬਿਆਨ ਦੇਣ ਵਾਸਤੇ ਰੱਖੇ ਨੇ। ਕੰਮ ਕੇਜਰੀਵਾਲ, ਮੈਂ ਦੁਬਾਰਾ ਦੁਬਾਰਾ ਕਹਿ ਰਿਹਾ, ਕੰਮ ਕੇਜਰੀਵਾਲ ਸਾਹਿਬ ਕਰਦੇ ਨੇ ਜਿੰਨਾ ਵੀ ਕਰਦੇ ਨੇ ਜੀ।
ਰਾਹੁਲ ਗਾਂਧੀ ਵੀ ਮੁੱਦਾ ਉਠਾ ਰਹੇ ਨੇ ਕਿ ਕਿਸਾਨਾਂ ਨੂੰ ਐਮਐਸਪੀ ਦਾ ਹੁਣ ਲੋਕ ਸਭਾ ਦੇ ਵਿੱਚ ਮੁੱਦਾ ਉਠਾਉਣਗੇ ਕਿ ਅਸੀਂ ਜੇ ਸਾਡੀ ਸਰਕਾਰ ਆਉਂਦੀ ਤਾਂ ਐਮਐਸਪੀ ਦਿੱਤੀ ਜਾਊਗੀ। ਤੇ ਇੱਕ ਪਾਸੇ ਜਦੋਂ ਜੇ ਗੱਲ ਕਰੀਏ ਭਾਜਪਾ ਦੀ ਗੱਲ ਕਰਦੇ ਆ, ਭਾਜਪਾ ਨੇ ਪੀਐਮ ਸਾਹਿਬ ਨੇ ਕਿਹਾ ਸੀ ਕਿ ਅਸੀਂ ਚਾਰ ਸੌ ਸੀਟਾਂ ਵੱਧ ਲਵਾਂਗੇ, ਪਰ ਇਸ ਵਾਰ ਢਾਈ ਸੌ ਤੇ ਸੀਮਿਤ ਕੇ ਰਹਿ ਗਏ।
ਬਸ ਦੇਖੋ, ਗੱਲ ਇਹ ਹੈ ਜੀ, ਘਰ ਚਲਾਉਣਾ ਮੁਸ਼ਕਲ ਹੈ ਪ੍ਰਧਾਨ ਜੀ, ਦੇਸ਼ ਚਲਾਉਣਾ ਬਹੁਤ ਵੱਡੀ ਗੱਲ ਹੈ।
ਹੌਲੀ ਹੌਲੀ ਸਾਰੇ ਮਸਲੇ ਹੱਲ ਹੋ ਜਾਂਦੇ ਹੁੰਦੇ ਨੇ, ਕੋਈ ਗੱਲ ਨਹੀਂ। ਜੇ ਕਿਸਾਨਾਂ ਵਾਲੀ ਗੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਅਸੀਂ ਗੱਲਾਂ ਕਰ ਜੋ ਵੀ ਹੈ ਗੱਲ ਕਰਨ ਨੂੰ ਤਿਆਰ ਹਾਂ ਕਿਸਾਨ ਵੀਰਾਂ ਦੇ ਨਾਲ। ਜੋ ਵੀ ਇਹ ਜਿਹੜੇ ਸ਼ਹਿ ਦੇਣ ਵਾਲੇ ਬੰਦੇ ਨੇ, ਇਹੀ ਕੰਮ ਖਰਾਬ ਕਰਨ ਵਾਲੇ ਇਨਸਾਨ ਇਹ ਬੰਦੇ ਨੇ। ਠੀਕ ਹੈ ਜੀ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਜਥੇਬੰਦੀਆਂ ਨੂੰ, ਇਹਨਾਂ ਮਗਰ ਬਿਲਕੁਲ ਨਾ ਲੱਗੋ। ਤੁਸੀਂ ਸਰਕਾਰ ਨਾਲ, ਸਰਕਾਰ ਗੱਲ ਕਰਨਾ ਚਾਹੁੰਦੀ ਹੈ, ਸਿੱਧੇ ਤੁਸੀਂ ਸਰਕਾਰ ਨਾਲ ਗੱਲ ਕਰਨ ਕਰਨ ਕਰ ਸਕਦੇ ਹੋ। ਜਿਹੜੇ ਰਾਹੁਲ ਗਾਂਧੀ ਜੀ ਨੇ ਇਹ ਗੱਲ ਕਰ ਰਹੇ ਨੇ ਵੀ ਅਸੀਂ ਹੱਲ ਕਰਵਾਵਾਂਗੇ, ਉਹ ਸੱਤਾ 'ਚ ਆਉਣਗੇ ਤਾਂ ਹੀ ਗੱਲ ਕਰਾ ਹੱਲ ਕਰਾਉਣਗੇ ਨਾ। ਅਜੇ ਤਾਂ ਸੱਤਾ ਪੰਜ ਸਾਲ ਹੋਰ ਅਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਸੈਂਟਰ ਦੇ ਵਿੱਚ, ਔਰ ਇੰਨੇ ਕੁ ਕੰਮ ਹੋਣਗੇ, ਪਿਛਲੇ ਨਾਲੋਂ ਜ਼ਿਆਦਾ ਕੰਮ ਹੋਣਗੇ। ਅਗਲੀ ਸਰਕਾਰ ਵੀ ਕੇਂਦਰ ਦੇ ਵਿੱਚ ਬੀਜੇਪੀ ਦੀ ਬਣੇਗੀ।
ਤੁਸੀਂ ਕਿਵੇਂ ਦਾਅਵਾ ਕਰਦੇ ਹੋ ਕਿ ਅਗਲੀ ਸਰਕਾਰ ਬੀਜੇਪੀ ਦੀ ਬਣੂ?
ਮੈਂ ਦੱਸ ਤਾਂ ਰਿਹਾ ਜੀ, ਇਹ ਕੰਮ ਇੰਨੇ ਹੋ ਜਾਣੇ ਨੇ, ਡਿਵੈਲਪਮੈਂਟ ਦੇ ਕੰਮ ਇੰਨੇ ਹੋ ਜਾਣੇ ਨੇ, ਜਿਹੜੇ ਕਹਿੰਦੇ ਢਾਈ ਸੌ ਸਿਮਟ ਕੇ ਰਹਿ ਗਏ, ਫੁੱਲ ਫਲੈਸ਼ ਸਰਕਾਰ ਅੱਗੇ ਨੂੰ ਬਣੇਗੀ। ਇਹ ਜੋ ਮਰਜ਼ੀ ਕਹੀ ਜਾਣ, ਇਹ ਗੱਲਾਂ ਕਰਦੇ ਨੇ। ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ ਕੰਮ ਕਰਦੇ ਨੇ, ਉਹ ਕੰਮ ਤੇ ਵਿਸ਼ਵਾਸ ਕਰਦੇ ਨੇ। ਕੀ ਹਾਲਾਤ ਨੇ ਪੰਜਾਬ 'ਚ, ਕਿਹੜੀ ਡਿਵੈਲਪਮੈਂਟ ਹੋਈ ਹੈ ਮੈਨੂੰ ਦੱਸੋ। ਐਡੇ ਐਡੇ ਟੋਏ ਪਏ ਨੇ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ। ਸ਼ਹੀਦਾਂ ਦੀ ਧਰਤੀ ਹੈ ਫਤਿਹਗੜ੍ਹ ਸਾਹਿਬ, ਕਿਹੜਾ ਡਿਵੈਲਪਮੈਂਟ ਦਾ ਕੰਮ ਹੋਇਆ ਮੈਨੂੰ ਦੱਸੋ। ਅਮਲੋਹ ਤੋਂ ਲੈ ਲਓ, ਚਲੇ ਜਾਓ ਖਮਾਣੋ ਤੱਕ, ਬਸੀ ਸਾਰਾ ਏਰੀਆ ਤੁਸੀਂ ਘੁੰਮ ਲਓ, ਪਿੰਡਾਂ ਦੇ ਪਿੰਡ ਕੁਰਲਾ ਰਹੇ ਨੇ ਜਦੋਂ ਦੇ ਹੋਂਦ ਦੇ ਵਿੱਚ ਆਏ ਨੇ। ਭੈਣਾਂ ਰੋ ਰਹੀਆਂ ਨੇ ਜਿਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਇਹਨਾਂ ਦੀ ਧਰਮ ਪਤਨੀ ਭਗਵੰਤ ਮਾਨ ਸਾਹਿਬ ਦੀ, ਜਿਹੜੇ ਕਿ ਹੁਣੇ ਸਿਆਸਤ ਦੇ ਵਿੱਚ ਆਏ ਨੇ ਜਲੰਧਰ ਜਿਮਨੀ ਚੋਣ ਦੇ ਵਿੱਚ, ਉਹ ਕਹਿ ਕੇ ਗਏ ਨੇ, ਸਟੇਜ ਤੋਂ ਅਨਾਉਂਸ ਕਰਕੇ ਗਏ ਨੇ ਵੀ ਅਸੀਂ ਭੈਣਾਂ ਨੂੰ ਗਿਆਰਾਂ ਸੌ ਰੁਪਈਆ। ਭੈਣੇ ਝੂਠ ਨਾ ਬੋਲ ਮੇਰੀ ਭੈਣ, ਗਿਆਰਾਂ ਸੌ ਤੁਸੀਂ ਵੀ ਝੂਠ ਬੋਲਣ ਲੱਗੇ ਭਗਵੰਤ ਮਾਨ ਸਾਹਿਬ ਵਾਂਗ। ਉਮੀਦ ਨਾ ਆਪਣੀ ਖਤਮ ਕਰੋ ਲੋਕਾਂ ਤੋਂ, ਹਜ਼ਾਰ ਹੀ ਰਹਿਣ ਦਿਓ, ਸਾਨੂੰ ਹਜ਼ਾਰ ਹੀ ਬਹੁਤ ਹੈ। ਹਜ਼ਾਰ ਦਿਓ ਤੁਸੀਂ ਸ਼ੁਰੂ ਕਰੋ, ਹਜ਼ਾਰ ਰੁਪਇਆ ਸਾਨੂੰ ਬਹੁਤ ਹੈ, ਅਸੀਂ ਨਹੀਂ ਗਿਆਰਾਂ ਸੌ ਚਾਹੀਦਾ। ਗਿਆਰਾਂ ਸੌ ਰੁਪਏ ਤੁਹਾਨੂੰ ਸ਼ਗਨ ਦੇ ਤੌਰ ਤੇ ਪੰਜਾਬ ਦੇ ਲੋਕ ਦੇਣਗੇ।
ਜੇਕਰ ਨਸ਼ੇ ਦੀ ਗੱਲ ਕਰੀਏ, ਅੱਜ ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਕਰਦੇ ਆ ਤਾਂ ਪੰਜਾਬ ਕਿੱਥੇ ਖੜਾ ਅੱਜ ਦੀ ਗੱਲ ਕਰਦੇ?
ਨਸ਼ਾ ਤਾਂ ਬਾਈ ਜੀ ਇੰਨਾ ਕੁ ਵੱਧ ਗਿਆ, ਹਰ ਇੱਕ ਗਲੀ ਹਰ ਇੱਕ ਮੁਹੱਲੇ ਦੇ ਵਿੱਚ ਸਿਰਫ ਫੋਨ ਦੀ ਗੱਲ ਹੈ, ਨਸ਼ਾ ਪੁੜੀਆਂ 'ਚ ਬੰਦ ਹੋ ਗਏ, ਤੁਹਾਡੇ ਘਰ ਡਿਲੀਵਰੀ, ਹੋਮ ਡਿਲੀਵਰੀ ਫ੍ਰੀ ਹੈ। ਇੰਨਾ ਕੁ ਨਸ਼ਾ। ਦੂਸਰਾ ਇਹਨਾਂ ਨੇ ਯੂਪੀ ਦੇਖਿਆ ਤੁਸੀਂ, ਯੂਪੀ ਤੋਂ ਡਰਦੇ ਸੀ ਸਾਡੇ ਪੰਜਾਬੀ ਜਾਣ ਤੋਂ, ਉੱਥੇ ਡਰਦੇ ਸੀ, ਅੱਜ ਯੂਪੀ ਬਣਾਤਾ ਪੰਜਾਬ। ਯੂਪੀ ਦੇ ਹਾਲਾਤ ਸੁਧਰ ਗਏ ਕਿਉਂਕਿ ਉੱਥੇ ਭਾਰਤੀ ਜਨਤਾ ਪਾਰਟੀ ਕੇਂਦਰ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਪਰ ਅੱਜ ਪੰਜਾਬ ਹੈ ਜਿਹੜਾ ਤਰਾਹ ਤਰਾਹ ਕਰ ਰਿਹਾ। ਨਸ਼ੇ ਨੂੰ ਲੈ ਲਓ, ਕਿਸੇ ਮੁੱਦੇ ਨੂੰ ਲੈ ਲਓ, ਕੋਈ ਲੁੱਟਾਂ ਖੋਹਾਂ ਨੂੰ ਲੈ ਲਓ, ਕੋਈ ਬੰਦਾ ਸੇਫ ਨਹੀਂ ਜੀ, ਕੋਈ ਵੀ ਬੰਦਾ ਸੇਫ ਨਹੀਂ। ਕਦੋਂ ਚੈਨ ਝਪਟ ਮਾਰ ਆ ਜਾਣ, ਕਦੋਂ ਕੰਨਾਂ 'ਚ ਵਾਲੀਆਂ ਲਾਹੀਆਂ ਜਾਣ, ਕੋਈ ਵੀ ਸੇਫ ਨਹੀਂ ਹੈ। ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਕੰਮ, ਜਿਹੜਾ ਕਿ ਸਰਕਾਰ ਮੈਂ ਸਮਝਦਾ ਜਾਂ ਜਾਣ ਕੇ ਕਰਵਾ ਰਹੀ ਹੈ। ਕੀ ਨਹੀਂ ਕਰ ਸਕਦੀ ਸਰਕਾਰ? ਫੁੱਲ ਫਲੈਸ਼ ਬਾਨਵੇਂ ਐਮ ਐਲ ਏ ਨੇ ਇਹਨਾਂ ਕੋਲ, ਫੁੱਲ ਫਲੈਸ਼ ਸਰਕਾਰ ਹੈ ਯਾਰ, ਕਿਉਂ ਨਹੀਂ ਕਰ ਸਕਦੇ ਦੱਸੋ ਮੈਨੂੰ? ਪੰਜਾਬ ਪੁਲਿਸ ਕੰਮ ਕਰਨਾ ਚਾਹੁੰਦੀ ਹੈ, ਇਸ ਟੌਪਿਕ ਤੇ, ਪਰ ਇਹ ਨਹੀਂ ਕਰਨ ਦੇ ਰਹੇ ਉਹਨਾਂ ਨੂੰ। ਇਹ ਗਲਤੀ ਸਾਰੀ ਸਰਕਾਰ ਦੀ।
ਕੌਣ, ਤੁਸੀਂ ਪੰਜਾਬ ਪੁਲਿਸ ਦੀ ਗੱਲ ਕੀਤੀ, ਕੌਣ ਨਹੀਂ ਕਰਨ ਦਿੰਦੇ ਕੰਮ ਉਹਨਾਂ ਨੂੰ?
ਮੈਂ ਕਹਿੰਦਾ ਜੀ ਸਰਕਾਰ ਦੀ ਗਲਤੀ ਹੈ, ਪ੍ਰਸ਼ਾਸਨ ਨਹੀਂ ਗਲਤ। ਮੈਂ ਵਾਰੋ-ਵਾਰ ਕਹਿ ਰਿਹਾ, ਪ੍ਰਸ਼ਾਸਨ ਸਹੀ ਹੈ ਆਪਣੀ ਜਗ੍ਹਾ, ਸਰਕਾਰ ਦਾ ਸਾਰਾ ਦੋਸ਼ ਹੈ। ਸਭ ਕੁਝ ਹੋ ਸਕਦਾ ਹੈ, ਪਰ ਇਹ ਹੋਣ ਨਹੀਂ ਦੇ ਰਹੇ। ਇੱਥੋਂ ਤੱਕ ਇਹੀ ਹੈ, ਹੁਣ ਤਾਂ ਤਿੰਨ ਸਾਲ ਨਿਕਲ ਗਏ, ਦੋ ਸਾਲ ਰਹਿ ਗਏ, ਉਹ ਵੀ ਪਤਾ ਨਹੀਂ ਪੂਰੇ ਹੋਣੇ ਕਿ ਨਹੀਂ, ਕਿਉਂਕਿ ਕਰਜ਼ਾ ਰੋਜ਼ ਮਿਲ ਰਿਹਾ ਬਾਈ ਜੀ। ਅਪ੍ਰੈਲ ਦੇ ਵਿੱਚ ਇਹਨਾਂ ਨੇ ਪੱਚੀ ਸੌ ਕਰੋੜ ਦਾ ਲਿਆ ਸੀ, ਆਹੀ ਦੋ ਹਜ਼ਾਰ ਚੌਵੀ ਅਪ੍ਰੈਲ ਦੇ ਵਿੱਚ। ਹੁਣ ਅਗਸਤ ਦੇ ਵਿੱਚ ਸੱਤ ਸੌ ਫੇਰ ਲੈ ਲਿਆ ਕਰੋੜ ਰੁਪਈਆ। ਕੌਣ ਜ਼ਿੰਮੇਵਾਰ ਇਸ ਚੀਜ਼ ਦਾ ਬਾਈ ਦੱਸੋ? ਕੌਣ ਤਾਰੇਗਾ ਕਰਜ਼ਾ? ਆਉਣ ਵਾਲੀ ਪੀੜ੍ਹੀਆਂ ਨੇ ਕਰਜ਼ਾਈ ਕਰਕੇ ਰੱਖ।
ਇਹ ਸਨ ਭਾਜਪਾ ਦੇ ਮੁੱਖ ਬੁਲਾਰੇ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਰਜ਼ਾਈ ਕਰ ਦਿੱਤਾ ਗਿਆ ਤੇ ਨਸ਼ੇ ਦੇ ਉੱਤੇ ਸਰਕਾਰ ਨੂੰ ਚਲਾਇਆ ਜਾ ਰਿਹਾ ਹੈ, ਪਰ ਅਜਿਹਾ ਜੋ ਕੀਤਾ ਜਾ ਰਿਹਾ ਉਹ ਮੰਦਭਾਗਾ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।